ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਰਾਜੀ ਖੁਸ਼ੀ ਹੋਵੋਗੇ ਤੇ ਤੰਦਰੁਸਤ ਹੋਵੋਗੇ। ਇਹ ਸਵੇਰੇ ਆਪਾਂ ਝਾੜੂ ਲਾ ਰਹੇ ਸੀਗੇ ਜੀ। ਅੱਜ ਤਾਂ ਬਹੁਤ ਹੀ ਜ਼ਿਆਦਾ ਤੇਲਾ ਆਇਆ ਹੋਇਆ ਸੀਗਾ ਜੀ। ਇਹ ਦੇਖੋ ਇੱਧਰਲੀ ਸਾਈਡ ਕਿੰਨਾ, ਹਜੇ ਬਹੁਤ ਹੈ ਜਿਹੜਾ ਇਕੱਠਾ ਨਹੀਂ ਹੋਇਆ, ਸਾਰੇ ਵਿਹੜੇ 'ਚ ਹੀ ਸੀ, ਇੰਨਾ ਢੇਰ ਲੱਗ ਗਿਆ ਜੀ ਅੱਜ। ਕਿੰਨਾ ਨੁਕਸਾਨ ਕਰਦਾ ਇਹ ਜੀਰੀਆਂ ਦਾ, ਤਾਂ ਕਰਕੇ ਫਿਰ ਸਪਰੇਅ ਕਰਨੀ ਪੈਂਦੀ ਹੈ ਜੀ। ਸਪਰੇਅ ਤੋਂ ਬਿਨਾਂ ਫਿਰ ਫਸਲ ਨਹੀਂ ਬਚਦੀ। ਇਹ ਆਪਾਂ ਆ ਗਏ ਜੀ ਰਸੋਈ 'ਚ। ਇਹ ਦੁਪਹਿਰ ਤੋਂ ਬਾਅਦ ਦੀ ਵੀਡੀਓ ਹੈ ਜੀ, ਫਿਰ ਆਪਾਂ ਦੁਪਹਿਰੇ ਸਟਾਰਟ ਕਰੀ ਦੀ ਸਵੇਰ ਤੋਂ ਬਾਅਦ। ਇਹ ਘਿਓ ਧਰਿਆ ਹੋਇਆ ਗਰਮ ਹੋਣ ਲਈ ਆਪਣਾ। ਇੱਧਰ ਬਣਾ ਲੈ ਰਹੇ ਸੀਗੇ ਜੀ ਆਪਾਂ ਰੂਹ ਅਫਜ਼ਾ। ਗਰਮੀ ਬਹੁਤ ਹੋਈ ਪਈ ਸੀ ਤੇ ਥੋੜ੍ਹਾ ਜਿਹਾ ਰੂਹ ਅਫਜ਼ਾ ਬਚਿਆ ਵੀ ਪਿਆ ਸੀ ਆਪਣਾ, ਖਤਮ ਕਰ ਦਾਂਗੇ ਜੀ ਥੋੜ੍ਹੇ ਜਿਹੇ ਦਿਨਾਂ 'ਚ। ਜ਼ਿਆਦਾ ਠੰਡਾ ਨਹੀਂ ਬਣਾਉਂਦੇ ਆਪਾਂ। ਇੱਕ ਗਲਾਸ ਪਹਿਲਾਂ ਫਿਲਟਰ ਵਾਲਾ ਪਾਣੀ ਪਾ ਲਿਆ ਸੀ, ਉਹਦੇ ਵਿੱਚ ਖੰਡ ਘੋਲ ਕੇ ਬਾਅਦ 'ਚ ਬਣਾ ਲਿਆ ਜੀ ਰੂਹ ਅਫਜ਼ਾ। ਥੋੜ੍ਹਾ ਜਿਹਾ ਪਾ ਲਿਆ ਸੀ ਦੁੱਧ, ਦੁੱਧ ਵਾਲਾ ਹੀ ਵਧੀਆ ਲੱਗਦਾ ਜੀ, ਇਕੱਲੇ ਰੂਹ ਰੂਹ ਅਫਜ਼ੇ ਵਾਲਾ ਨਹੀਂ ਵਧੀਆ ਲੱਗਦਾ, ਦੁੱਧ ਪਾ ਕੇ ਬਣਾਉਂਦੇ ਹੁੰਦੇ ਹਾਂ। ਇਹ ਪਾ ਲਿਆ ਜੀ ਦੁੱਧ, ਸੌਰੀ ਜੀ ਦੁੱਧ ਪਹਿਲਾਂ ਪਾ ਲਿਆ। ਇਹ ਆਪਾਂ ਹੁਣ ਮਿੱਠਾ ਚੈੱਕ ਕਰ ਲਾਂਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾ ਲਾਂਗੇ ਆਪਾਂ, ਮਿੱਠਾ ਥੋੜ੍ਹਾ ਜਿਹਾ ਜ਼ਿਆਦਾ ਲੱਗ ਰਿਹਾ ਸੀ। ਮੀਡੀਅਮ ਜਿਹੇ ਪੀਂਦੇ ਹਾਂ ਜੀ ਮਿੱਠਾ ਆਪਾਂ, ਜ਼ਿਆਦਾ ਨਹੀਂ ਪੀਂਦੇ। ਇਸ ਤੋਂ ਬਾਅਦ ਕਰਾਂਗੇ ਆਪਾਂ ਦਾਲ ਦੀ ਤਿਆਰੀ। ਅੱਜ ਥੋੜ੍ਹਾ ਜਿਹਾ ਜਲਦੀ ਦਾਲ ਪਾਣੀ ਬਣਾ ਦਾਂਗੇ ਜੀ। ਇੱਕ ਤਾਂ ਸ਼ਾਮ ਨੂੰ ਫਿਰ ਲਾਈਟਾਂ 'ਤੇ ਤੇਲਾ ਬਹੁਤ ਆ ਜਾਂਦਾ, ਅੰਦਰ ਤੱਕ ਵੀ ਆ ਜਾਂਦਾ ਜੀ, ਜਾਲੀ ਵਾਲੇ ਗੇਟਾਂ ਵਿੱਚ ਦੀ ਵੀ। ਲਾਈਟਾਂ ਬੰਦ ਕਰਨੀਆਂ ਪੈਂਦੀਆਂ ਨੇ ਫਿਰ। ਇਹ ਲਸਣ ਗੱਠਾ ਰੱਖਿਆ ਹੋਇਆ ਆਪਣਾ, ਇਹਨੂੰ ਕੱਟ ਕੇ ਛਿੱਲ ਕੇ ਆਪਾਂ ਤਿਆਰ ਕਰ ਲਾਂਗੇ। ਇਹ ਛਿੱਲ ਲਿਆ ਜੀ ਆਪਾਂ ਲਸਣ, ਪਿਆਜ਼ ਤੇ ਨਾਲ ਲੈ ਲਈਆਂ ਹਰੀਆਂ ਮਿਰਚਾਂ, ਇੱਕ ਟਮਾਟਰ ਪਾ ਲਾਂਗੇ ਜੀ। ਇਹ ਹਰੀਆਂ ਮਿਰਚਾਂ ਆਪਾਂ ਪਹਿਲਾਂ ਕੱਟ ਕੇ ਪਾ ਦਿੰਦੇ ਹਾਂ, ਤਿੰਨ ਚਾਰ ਪਾਈਆਂ ਸੀ। ਉਸ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾ ਲਾਂਗੇ। ਪੇਸਟ ਬਣਾ ਲਾਂਗੇ ਇਹਦਾ ਆਪਾਂ। ਤਰੀ ਵਾਲੇ ਸਬਜ਼ੀ ਨੂੰ ਜੇ ਆਪਾਂ ਮਿਕਸੀ ਨਾਲ ਗ੍ਰਾਈਂਡ ਕਰਕੇ ਮਸਾਲਾ ਫਿਰ ਤੜਕਾ ਲਾਉਂਦੇ ਹੁੰਦੇ ਹਾਂ, ਸੁੱਕੀ ਸਬਜ਼ੀ ਨੂੰ ਤਾਂ ਕੱਟ ਕੇ ਲਾ ਲੈਂਦੇ ਹਾਂ। ਇਹਦੇ ਨਾਲ ਫਿਰ ਤਰੀ ਗਾੜ੍ਹੀ ਹੋ ਜਾਂਦੀ ਹੈ ਜੀ।
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਇੰਨਾ ਪਿਆਰ ਦੇ ਰਹੇ ਹੋ। ਇਹ ਦੇਖੋ ਜੀ, ਬਾਹਰਲੇ ਪਾਸੇ ਗਟਾਰਾਂ ਫਿਰਦੀਆਂ ਸੀ ਬਹੁਤ। ਇਹ ਤੇਲੇ ਕਰਕੇ ਆ ਜਾਂਦੀਆਂ ਨੇ ਜੀ, ਜਿਹੜਾ ਖੱਡਾਂ 'ਚ ਰਹਿ ਜਾਂਦਾ ਫਰਸ਼ ਦੇ, ਸਾਰਾ ਦਿਨ ਫਿਰੀ ਜਾਂਦੀਆਂ ਨੇ। ਉਹੀ ਸਿੰਪਲ ਜਿਹਾ ਤੜਕਾ ਜੀ ਆਪਣਾ, ਉਹੀ ਸਿੰਪਲ ਜਿਹਾ ਤਰੀਕਾ ਜੀ ਆਪਣਾ ਦੇਸੀ ਤੜਕਾ ਲਾਉਣ ਵਾਲਾ, ਪਰ ਦਾਲ ਪਾਣੀ ਬਹੁਤ ਟੇਸਟੀ ਬਣਦਾ। ਸਰ੍ਹੋਂ ਦਾ ਤੇਲ ਪਾ ਲਿਆ ਆਪਾਂ, ਜੀਰਾ ਪਾ ਲਿਆ। ਇਹ ਜਿਹੜਾ ਆਪਾਂ ਸਮਾਨ ਗ੍ਰਾਈਂਡ ਕਰਿਆ ਸੀ ਉਹ ਪਾ ਲਿਆ ਵਿੱਚ, ਸਾਰਾ ਇਕੱਠਾ ਹੀ ਪਾ ਲਿਆ ਜੀ ਆਪਾਂ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ। ਇਹ ਥੋੜ੍ਹਾ ਜਿਹਾ ਪਾਣੀ ਪਾ ਲਿਆ ਜੀ ਕੱਪ ਧੋ ਕੇ। ਉਧਰ ਆਪਣਾ ਘਿਓ ਗਰਮ ਹੋ ਗਿਆ ਜੀ, ਗੈਸ ਆਪਾਂ ਬੰਦ ਕਰ ਦਿੱਤਾ। ਜਿੰਨਾ ਚਿਰ ਆਪਣਾ ਮਸਾਲਾ ਤਿਆਰ ਹੁੰਦਾ, ਆਪਾਂ ਆਟਾ ਗੁੰਨ ਲਾਂਗੇ ਜੀ ਨਾਲ ਦੀ ਨਾਲ। ਸਿੰਪਲ ਜਿਹਾ ਤਰੀਕਾ ਜੀ ਉਹੀ ਆਪਣਾ ਦਾਲ ਪਾਣੀ ਦਾ। ਵੈਸੇ ਸਿਹਤ ਵਧੀਆ ਰੱਖਣ ਲਈ ਸਿੰਪਲ ਹੀ ਖਾਣਾ ਪਾਣੀ ਖਾਣਾ ਚਾਹੀਦਾ ਜੀ, ਫਿਰ ਸਰੀਰ ਵਧੀਆ ਰਹਿੰਦਾ। ਅਤੇ ਆਪਾਂ ਤੇਲ ਵੀ ਜ਼ਿਆਦਾ ਨਹੀਂ ਪਾਉਂਦੇ, ਘੱਟ ਹੀ ਪਾਉਂਦੇ ਹੁੰਦੇ ਹਾਂ ਜੀ। ਉੱਪਰ ਫਿਰਦਾ ਜਾਂ ਦਾਲ ਸਬਜ਼ੀ ਦੇ ਨਹੀਂ ਵਧੀਆ ਲੱਗਦਾ। ਇਹ ਗੁੰਨਿਆ ਗਿਆ ਜੀ ਆਟਾ ਆਪਣਾ। ਇਸ ਤੋਂ ਬਾਅਦ ਆਪਾਂ ਤੜਕਾ ਦੇਖ ਲਾਂਗੇ, ਲੂਣ ਮਿਰਚ ਪਾ ਲਾਂਗੇ ਉਹਦੇ ਵਿੱਚ। ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਜ਼ਰੂਰ ਕਰਨਾ ਜੀ। ਜਿਹੜੇ ਪਹਿਲਾਂ ਦੇ ਜੁੜੇ ਨੇ ਆਪਣੇ ਨਾਲ ਭੈਣ ਭਰਾ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ ਜੀ ਆਪਣੇ ਚੈਨਲ 'ਤੇ ਆਉਣ ਲਈ, ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਧੰਨਵਾਦ ਹੈ ਜੀ। ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ, ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਕਈ ਵਾਰੀ ਮੁੱਕੀ ਦੇ ਦਿੰਦੇ ਹੁੰਦੇ ਆ ਜੀ ਆਟੇ ਨੂੰ, ਫਿਰ ਰੱਖ ਦਾਂਗੇ ਢੱਕ ਕੇ ਦਸ ਪੰਦਰਾਂ ਮਿੰਟ ਲਈ। ਰੋਟੀ ਬਣਾਉਣ ਵੇਲੇ ਫਿਰ ਇੱਕ ਵਾਰੀ ਦੇ ਲਾਂਗੇ। ਢੱਕ ਕੇ ਰੱਖ ਦਾਂਗੇ ਜੀ ਇਹਨੂੰ। ਇੱਧਰ ਹੁਣ ਆਪਾਂ ਲੂਣ ਮਿਰਚ ਪਾ ਲਾਂਗੇ ਤੜਕੇ 'ਚ।
ਜ਼ਿਆਦਾ ਵੀ ਨਹੀਂ ਭੁੰਨਦੇ ਹੁੰਦੇ ਜੀ ਤੜਕੇ ਨੂੰ, ਵੀ ਕਾਲਾ ਹੀ ਕਰ ਲੈਣਾ ਆਪਾਂ, ਠੀਕ ਠੀਕ ਜਿਹਾ ਹੀ ਭੁੰਨਦੇ ਹੁੰਦੇ ਆ। ਲੂਣ, ਮਿਰਚ, ਹਲਦੀ ਪਾ ਲਈ ਸੀਗੀ ਜੀ, ਇਹਦੇ ਵਿੱਚ ਪਾ ਲਾਂਗੇ ਤੇ ਮੇਥੀ ਪਾਵਾਂਗੇ ਸੁੱਕੀ ਨਾਲ। ਹੋਰ ਕੋਈ ਮਸਾਲਾ ਆਪਾਂ ਕੋਈ ਗਰਮ ਮਸਾਲਾ ਜਾਂ ਕੋਈ ਹੋਰ ਜੀ ਕੋਈ ਨਹੀਂ ਪਾਉਂਦੇ, ਬਸ ਇਹੀ ਤਿੰਨ ਚਾਰ ਚੀਜ਼ਾਂ ਪਾਵਾਂਗੇ। ਆਪਣੀ ਸਬਜ਼ੀ ਦੇ ਹਿਸਾਬ ਨਾਲ ਪਾ ਲਾਂਗੇ ਜੀ ਲੂਣ ਮਿਰਚ। ਦੁਪਹਿਰ ਤੋਂ ਬਾਅਦ ਤਾਂ ਦਿਨ ਹੀ ਨਹੀਂ ਖੜਦਾ ਜੀ, ਹੁਣ ਦਿਨ ਛੋਟੇ ਹੋ ਗਏ, ਜਿੰਨਾ ਮਰਜ਼ੀ ਜਲਦੀ ਜਲਦੀ ਕੰਮ ਕਰੀ ਜਾਈਏ, ਫਟਾਫਟ ਹੀ ਹਨੇਰਾ ਹੋ ਜਾਂਦਾ। ਹੁਣ ਤਾਂ ਛੇ ਵਜੇ ਹਨੇਰਾ ਹੋ ਜਾਂਦਾ ਜੀ। ਅੱਜ ਬਣਾ ਰਹੇ ਹਾਂ ਜੀ ਸਬਜ਼ੀ ਆਪਾਂ ਮਟਰਾਂ ਦੀ। ਇਹ ਪੈਕਟ ਵਾਲੇ ਫਰੋਜ਼ਨ ਮਟਰ ਲਿਆਂਦੇ ਸੀ ਆਪਾਂ, ਅੱਧਾ ਕਿਲੋ ਵਾਲਾ ਪੈਕਟ ਲਿਆਂਦਾ ਸੀ। ਅੱਧਿਆਂ ਦੀ ਸਬਜ਼ੀ ਬਣਾ ਲਾਂਗੇ ਜੀ, ਅੱਧੇ ਰੱਖ ਲਾਂਗੇ, ਫਿਰ ਕੰਮ ਆ ਜਾਣਗੇ। ਇੰਨੇ ਜ਼ਿਆਦਾ ਸੀਗੇ ਜੀ, ਫਿਰ ਬੱਚੇ ਵੀ ਮਟਰ ਜ਼ਿਆਦਾ ਨਹੀਂ ਖਾਂਦੇ। ਖਾਣ ਪੀਣ ਦੀਆਂ ਚੀਜ਼ਾਂ 'ਚ ਬੱਚੇ ਬਹੁਤ ਨਖਰੇ ਕਰਦੇ ਨੇ ਜੀ। ਤੁਸੀਂ ਵੀ ਦੱਸਿਓ ਜ਼ਰੂਰ ਵੀ ਤੁਹਾਡੇ ਬੱਚੇ ਵੀ ਐਂ ਕਰਦੇ ਨੇ, ਆਹ ਨਹੀਂ ਬਣਾਉਣਾ ਮੰਮੀ, ਆਹ ਨਹੀਂ ਬਣਾਉਣਾ। ਇਹ ਧੋ ਲਏ ਨੇ ਜੀ ਮਟਰ ਆਪਾਂ, ਦੇਖ ਲਏ ਨੇ, ਇੱਕ ਦੋ ਵਿੱਚ ਸੀਗੇ ਖਰਾਬ, ਉਹ ਆਪਾਂ ਕੱਢ ਦਿੱਤੇ ਨੇ। ਮਸਾਲਾ ਆਪਣਾ ਤਿਆਰ ਹੈ, ਤੇਲ ਛੱਡ ਦਿੱਤਾ ਮਸਾਲੇ ਨੇ ਚੰਗੀ ਤਰ੍ਹਾਂ। ਇੰਨਾ ਕੁ ਤੇਲ ਪਾਉਂਦੇ ਹੁੰਦੇ ਜੀ ਆਪਾਂ, ਜਿਹੜਾ ਉੱਪਰ ਥੋੜ੍ਹਾ ਹੀ ਆਵੇ। ਇਹ ਪਾ ਦਿੱਤੇ ਨੇ ਮਟਰ, ਆਲੂ ਪਾ ਦਿੱਤੇ ਨੇ ਨਾਲ ਆਪਾਂ, ਥੋੜ੍ਹੇ ਜਿਹੇ ਸਾਬਤੇ ਆਲੂ ਰੱਖੇ ਹੋਏ ਨੇ ਵਿੱਚ, ਇੱਕ ਆਲੂ ਆਪਾਂ ਕੱਟ ਕੇ ਪਾ ਦਿੰਦੇ ਹੁੰਦੇ ਹਾਂ। ਦੋ ਕੁ ਮਿੰਟ ਇਹਨਾਂ ਨੂੰ ਆਪਾਂ ਸੇਕ ਲੱਗਣ ਦਾਂਗੇ, ਪਾਣੀ ਨਹੀਂ ਪਾਉਂਦੇ ਹਜੇ। ਇਹਨਾਂ ਦੇ ਵਿੱਚ ਲੂਣ ਮਿਰਚ ਚੰਗੀ ਤਰ੍ਹਾਂ ਰਚ ਜੂ, ਫਿਰ ਪਾਣੀ ਪਾਵਾਂਗੇ ਜੀ ਬਾਅਦ ਦੇ ਵਿੱਚ। ਬਾਕੀ ਦੇ ਮਟਰ ਆਪਾਂ ਰਬੜ ਪਾ ਕੇ ਲਿਫਾਫੇ 'ਤੇ ਬਰਫ਼ ਵਾਲੇ ਖਾਨੇ 'ਚ ਹੀ ਰੱਖ ਦਾਂਗੇ ਜੀ। ਇਹ ਹੁਣ ਦੋ ਤਿੰਨ ਮਿੰਟ ਹੋ ਗਏ ਸੀ ਜੀ, ਪਾ ਲਿਆ ਆਪਾਂ ਪਾਣੀ, ਲੋੜ ਅਨੁਸਾਰ ਪਾ ਲਿਆ ਜੀ ਆਪਾਂ, ਜਿੰਨੀ ਕੁ ਆਪਾਂ ਗਾੜ੍ਹੀ ਪਤਲੀ ਰੱਖਣੀ ਆ ਉਸ ਹਿਸਾਬ ਨਾਲ ਪਾ ਲਿਆ। ਗੈਸ ਆਪਾਂ ਘੱਟ 'ਤੇ ਕਰ ਦਿੱਤਾ, ਹੌਲੀ ਹੌਲੀ ਬਣ ਜੂਗੀ ਜੀ। ਇੱਧਰ ਆਪਾਂ ਟੂਟੀਆਂ ਸਾਫ਼ ਕਰੀਆਂ ਸੀਗੀਆਂ ਜੀ, ਬਿਲਕੁਲ ਨਵੀਆਂ ਹੋ ਦੀ ਤਰ੍ਹਾਂ ਹੋ ਜਾਂਦੀਆਂ ਨੇ, ਜਿਵੇਂ ਅੱਜ ਹੀ ਲਾਈਆਂ ਹੁੰਦੀਆਂ ਨੇ ਜੀ। ਇਹ ਸਪਰੇਅ ਲਿਆਂਦੀ ਹੋਈ ਹੈ ਜੀ ਆਪਣੀ, ਉਹਦੇ ਨਾਲ ਕਰੀ ਤੇ ਸਿੰਕ ਵੀ ਸਾਫ਼ ਕਰੀ ਸੀ ਅੱਜ ਆਪਾਂ। ਬਿਲਕੁਲ ਚਮਕ ਜਾਂਦੇ ਨੇ ਜੀ, ਹਰ ਟਾਈਮ ਭਾਂਡੇ ਮਾਂਜਣ ਨਾਲ ਸਿੱਟੇ ਜਿਹੇ ਜੰਮ ਜਾਂਦੇ ਨੇ ਜੀ ਪਾਣੀ ਦੇ।
ਤੇ ਇੱਧਰੋਂ ਦਾਲ ਸਬਜ਼ੀ ਆਪਾਂ ਚੈੱਕ ਕਰ ਲੈਂਦੇ ਹਾਂ ਜੀ। ਦੂਸਰੀ ਸਾਈਡ ਆਪਾਂ ਰੱਖ ਲਿਆ ਸੀ ਦੁੱਧ ਗਰਮ ਹੋਣ ਲਈ। ਇਹਦੇ ਵਿੱਚ ਜਿਹੜੇ ਆਪਾਂ ਸਾਬਤੇ ਆਲੂ ਸਿੱਟ ਦਿੰਦੇ ਹਾਂ ਜੀ, ਉਹਨਾਂ ਨੂੰ ਕੱਢ ਲੈਂਦੇ ਹਾਂ ਹੁਣ। ਇਹਦੇ ਨਾਲ ਬਹੁਤ ਵਧੀਆ ਤਰੀ ਗਾੜ੍ਹੀ ਹੋ ਜਾਂਦੀ ਹੈ ਜੀ। ਇੱਕ ਆਲੂ ਆਪਾਂ ਕੱਟ ਕੇ ਪਾ ਦਿੰਦੇ ਹਾਂ, ਇੱਕ ਜਾਂ ਛੋਟੇ ਛੋਟੇ ਦੋ ਆਲੂ ਆਪਾਂ ਇਹ ਸਿੱਟ ਦਿੰਦੇ ਹਾਂ ਜੀ ਛਿੱਲ ਕੇ ਵਿੱਚ। ਜੇ ਥੋੜ੍ਹਾ ਜਿਹਾ ਵੱਡਾ ਤਾਂ ਦੋ ਪੀਸ ਕਰਕੇ ਸਿੱਟ ਦਿੰਦੇ ਹਾਂ। ਭੰਨ ਕੇ ਇਹਨਾਂ ਦਾ ਪੇਸਟ ਬਣਾ ਕੇ ਵਿੱਚ ਹੀ ਪਾ ਦੇਵਾਂਗੇ, ਤਰੀ ਗਾੜ੍ਹੀ ਹੋ ਜਾਂਦੀ ਹੈ ਜੀ ਇਹਨਾਂ ਨਾਲ। ਅਲੱਗ ਤੋਂ ਆਲੂ ਉਬਾਲਣ ਦੀ ਲੋੜ ਨਹੀਂ ਜੀ, ਇਹ ਵਿੱਚ ਹੀ ਉਬਲ ਜਾਂਦੇ ਨੇ ਇਹਦੇ ਨਾਲੇ ਲੂਣ ਮਿਰਚ ਰਚ ਜਾਂਦਾ ਇਹਨਾਂ ਦੇ ਵਿੱਚ, ਟਾਈਮ ਵੀ ਬਚਦਾ ਆਪਣਾ। ਇਹ ਵਿੱਚ ਪਾ ਲਏ ਨੇ ਜੀ ਆਪਾਂ। ਹੁਣ ਦੋ ਤਿੰਨ ਮਿੰਟ ਹੋਰ ਸੇਕ ਲਵਾ ਲਾਂਗੇ ਜੀ ਆਪਾਂ, ਫਿਰ ਗੈਸ ਬੰਦ ਕਰ ਦਾਂਗੇ। ਰੋਟੀ ਆਪਾਂ ਹਜੇ ਠਹਿਰ ਕੇ ਬਣਾਵਾਂਗੇ ਜੀ।
ਸਾਲ ਥੋੜ੍ਹੀ ਹੁੰਦਾ।
ਬਣ ਗਈ ਹੈ ਜੀ ਸਬਜ਼ੀ ਆਪਣੀ।
ਉਹ ਆ ਗਿਆ, ਉਹਨੂੰ ਪੁੱਛ ਲੈਂਦਾ ਰੂਹ ਅਫਜ਼ਾ ਪੀਣਾ, ਉਹਨੂੰ ਦੇ ਦਿੰਦਾ।
ਇੰਨੀ ਕੁ ਗਾੜ੍ਹੀ ਰੱਖਦੇ ਹੁੰਦੇ ਹਾਂ ਜੀ ਅਸੀਂ, ਨਾ ਜ਼ਿਆਦਾ ਗਾੜ੍ਹੀ ਨਾ ਪਤਲੀ।
ਉਹਨੇ ਪਹਿਲਾਂ ਵੀ ਨਹੀਂ ਪੀਤਾ ਹਰਸ਼ ਨੇ।
ਮੈਂ ਤਾਂ ਹਸਪਤਾਲ। ਮੈਂ ਪੁੱਛ।
ਇੱਧਰ ਦੁੱਧ ਨੂੰ ਉਬਾਲੀ ਆ ਗਈ ਆਪਣੇ, ਗੈਸ ਕਰ ਦਿੱਤਾ ਆਪਾਂ ਬੰਦ। ਇਹ ਦਿਖਾਉਂਦੇ ਹਾਂ ਜੀ ਸਬਜ਼ੀ ਹੁਣ ਤੁਹਾਨੂੰ ਕਿੰਨੀ ਵਧੀਆ ਬਣੀ ਹੈ ਜੀ। ਇੰਨਾ ਕੁ ਤੇਲ ਪਾਉਂਦੇ ਹਾਂ ਜੀ ਆਪਾਂ ਜਿਹੜਾ ਉੱਪਰ ਥੋੜ੍ਹਾ ਹੀ ਦਿਖੇ, ਜ਼ਿਆਦਾ ਲਾਲ ਲਾਲ ਜਿਹਾ ਨਹੀਂ ਵਧੀਆ ਲੱਗਦਾ। ਬਿਲਕੁਲ ਗਾੜ੍ਹੀ ਹੋ ਗਈ ਜੀ।